ਕੁੜੱਤਣ ਜਦ ਮਨੀ ਅਸਵਾਰ ਹੋਈ, ਕੁੜੱਤਣ ਜਦ ਮਨੀ ਅਸਵਾਰ ਹੋਈ, ਜਨੂਨੀ ਅੱਗ ਜਦੋਂ ਨਾ ਠਾਰ ਹੋਈ। ਕੁੜੱਤਣ ਜਦ ਮਨੀ ਅਸਵਾਰ ਹੋਈ, ਜਨੂਨੀ ਅੱਗ ਜਦੋਂ ਨਾ ਠਾਰ ਹੋਈ, ਸਹਾਰਾ ਸ਼ਬਦ ਹੀ ਉਸ ਦਿਨ ਬਣਨਗੇ, ਜਦੋਂ ਹਰ ਹੱਥ ਦੇ ਵਿੱਚ ਤਲਵਾਰ ਹੋਈ। ਕੁੜੱਤਣ ਜਦ ਮਨੀ ਅਸਵਾਰ ਹੋਈ। ਜਿਹਨੇ ਰੰਗਾਂ ਨੂੰ ਸੀ ਵਾਪਸ ਲਿਆਉਣਾ, ਹਨੇਰੇ ਪਰਦਿਆਂ ਨੂੰ ਸੀ ਹਟਾਉਣਾ। ਜਿਹਨੇ ਰੰਗਾਂ ਨੂੰ ਸੀ ਵਾਪਸ ਲਿਆਉਣਾ, ਹਨੇਰੇ ਪਰਦਿਆਂ ਨੂੰ ਸੀ ਹਟਾਉਣਾ। ਤੇਰੇ ਹੁੰਗਾਰਿਆਂ ਤੋਂ ਵਿਰਵੀਂ ਗਾਥਾ ਰੁਕੀ ਥਾਂ ਥਾਂ ਕੇ ਨਾ ਵਿਸਥਾਰ ਹੋਈ। ਅਗਲਾ ਸ਼ੇਰ ਦੇਖਣਾ। ਸਵਾਲਾਂ ਦੀ ਇੱਕ ਵਾਛੜ ਜਿਹੀ ਹੈ, ਇਹ ਕੋਸ਼ਿਸ਼ ਵੀ ਤਾਂ ਇੱਕ ਪਾਸੜ ਜਿਹੀ ਹੈ। ਆ ਸਾਡੇ ਕੋਲ ਸੀ ਬਸ ਸੋਚ ਤਿੱਖੀ, ਜੋ ਹਰ ਜੰਗ ਵਾਸਤੇ ਹਥਿਆਰ ਹੋਈ, ਜੋ ਹਰ ਜੰਗ ਵਾਸਤੇ ਹਥਿਆਰ ਹੋਈ। ਅਗਲਾ ਸ਼ੇਰ ਦੇਖਣਾ। ਨਾ ਸੌਦਾ ਹੀ ਅਣਖ ਦੇ ਨਾਲ ਕੀਤਾ, ਦੀਪ ਜੀ, ਨਾ ਸੌਦਾ ਹੀ ਅਣਖ ਦੇ ਨਾਲ ਕੀਤਾ, ਸਗੋਂ ਰਣ ਖੂਨ ਦੇ ਦੇ ਲਾਲ ਕੀਤਾ। ਕੀ ਹੋਇਆ ਜਿੱਤ ਸਕੇ ਨਾ ਜੰਗ ਚ ਰੋਕੀ, ਕੀ ਹੋਇਆ ਜਿੱਤ ਸਕੇ ਨਾ ਜੰਗ ਚ ਰੋਕੀ, ਤਾਂ ਇਹ ਵੀ ਨਹੀਂ ਕਿ ਸਾਡੀ ਹਾਰ ਹੋਈ, ਤਾਂ ਇਹ ਵੀ ਨਹੀਂ ਕਿ ਸਾਡੀ ਹਾਰ ਹੋਈ।
ਸਮੇਂ ਦੀ ਆਵਾਜ਼ ਤੇ ਰਣ ਵਿੱਚ ਖੜੇ ਹਾਂ, ਜ਼ਖਮ ਖਾ ਕੇ ਵੀ ਆਈ ਤੇ ਅੜੇ ਹਾਂ। ਸਮੇਂ ਦੀ ਆਵਾਜ਼ ਤੇ ਰਣ ਵਿੱਚ ਖੜੇ ਹਾਂ, ਜ਼ਖਮ ਖਾ ਕੇ ਵੀ ਆਈ ਤੇ ਅੜੇ ਹਾਂ। ਲੜਾਂਗੇ ਅਣਖ ਜਾਂ ਫਿਰ ਹੱਕ ਖਾਤਰ, ਅਸੀਂ ਕਰਨੀ ਕੀ ਜੈ ਜੈਕਾਰ ਹੋਈ, ਅਸੀਂ ਕਰਨੀ ਕੀ ਜੈ ਜੈਕਾਰ ਹੋਈ। ਆਖਰੀ ਸ਼ੇਰ ਦੇਖਣਾ। ਨਾ ਸਾਡੀ ਰਤ ਅਜੇ ਤੇਗਾਂ ਤੋਂ ਸੁੱਕੀ, ਨਾ ਹਾਲੇ ਸੋਚ ਵੀ ਰਾਹਾਂ ਤੋਂ ਉੱਕੀ। ਨਾ ਸਾਡੀ ਰਤ ਅਜੇ ਤੇਗਾਂ ਤੋਂ ਸੁੱਕੀ, ਨਾ ਹਾਲੇ ਸੋਚ ਵੀ ਰਾਹਾਂ ਤੋਂ ਉੱਕੀ। ਜ਼ਖਮ ਸਹਿਲਾ ਕੇ ਰਣ ਵੱਲ ਤੁਰ ਪਵਾਂਗੇ, ਬਗਾਵਤ ਜਦ ਕਦੇ ਦਰਕਾਰ ਹੋਈ, ਬਗਾਵਤ ਜਦ ਕਦੇ ਦਰਕਾਰ ਹੋਈ, ਬਗਾਵਤ ਜਦ ਕਦੇ ਦਰਕਾਰ ਹੋਈ। ਧੰਨਵਾਦ ਜੀ।